ਨਗਰ ਕੌਂਸਲ ਦੋਰਾਹਾ ਦਾ ਅੱਜ ਇਸ ਕਦਰ ਮਾੜਾ ਹਾਲ ਹੋ ਚੁੱਕਿਆ ਹੈ ਕਿ ਮੋਟੀਆਂ-ਮੋਟੀਆਂ ਤਨਖਾਹਾਂ ਲੈਣ ਵਾਲੇ, ਲੱਖਾਂ ਦੀ ਤਾਦਾਦ 'ਚ ਪੈ- ਤਨਖਾਹਾਂ ਲੈਣ ਵਾਲੇ ਅਧਿਕਾਰੀ ਆਪਣੀ ਡਿਊਟੀ ਨੂੰ ਡਿਊਟੀ ਸਮਝਣ ਤੋਂ ਇਨਕਾਰੀ ਹੋ ਚੁੱਕੇ ਹੈ। ਤੁਹਾਨੂੰ ਮੰਜ਼ਰ ਦਿਖਾਉਂਦੇ ਹਾਂ ਸ਼ਹਿਰ ਦੋਰਾਹਾ ਦਾ। ਨਗਰ ਕੌਂਸਲ ਦੋਰਾਹਾ ਜੋ ਲੋਕਾਂ ਤੋਂ ਆਏ ਦਿਨ ਟੈਕਸ ਵਸੂਲਦੀ ਹੈ ਔਰ ਉਹਦੇ ਜੋ ਅਧਿਕਾਰੀ ਨੇ ਉਹ ਆਪਣੇ ਫਰਜ਼ ਨਿਭਾਉਣ ਤੋਂ ਭੱਜ ਰਹੇ ਨੇ। ਸਾਡੇ ਸਾਹਮਣੇ ਇੱਕ ਐਸਾ ਮਸਲਾ ਆਇਆ ਹੈ ਕਿ ਇੱਕ ਹੋਟਲ ਵਾਲੇ ਨੇ ਆਪਣੀ ਬੈਕ ਸਾਈਡ ਦੇ ਉੱਪਰ ਤਿੰਨ ਫੁੱਟ ਉੱਚੀ ਗਲੀ ਚੱਕ ਕੇ ਉੱਥੇ ਇੱਕ ਡਿੱਗ ਬਣਾ ਦਿੱਤਾ ਗਿਆ ਹੈ, ਜਿਸ ਦੀ ਜਾਣਕਾਰੀ ਅਸੀਂ ਪੱਖ ਲੈਣ ਵਾਸਤੇ ਈਓ ਸਾਹਿਬ ਕੋਲ ਆਏ। ਈਓ ਸਾਹਿਬ ਕੋਲ ਇੰਨਾ ਹੰਕਾਰ ਭਰ ਚੁੱਕਿਆ ਹੈ ਕਿ ਉਹ ਸਰਕਾਰ ਦੇ ਨਸ਼ੇ ਦੇ ਵਿੱਚ ਸਾਨੂੰ ਪੱਖ ਦੇਣ ਤੋਂ ਹੀ ਭੱਜ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਪਹਿਲਾਂ ਦਰਖਾਸਤ ਲੈ ਕੇ ਆਓ, ਜਿਸ ਬੰਦੇ ਨੂੰ ਪ੍ਰੋਬਲਮ ਹੈ ਉਹ ਦਰਖਾਸਤਕਾਰ ਦਾ ਪੱਖ ਲੈ ਕੇ ਆਓ, ਅਸੀਂ ਪੱਖ ਬਾਅਦ 'ਚ ਦੇਵਾਂਗੇ। ਜਦ ਕਿ ਪੱਤਰਕਾਰੀ ਦਾ ਜੋ ਮੁੱਢਲਾ ਫਰਜ਼ ਹੈ, ਅਸੀਂ ਇੱਕ ਮਿਡਲਮੈਨ ਹੋਇਆ ਕਰਦੇ ਹਾਂ, ਦੋਹਾਂ ਧਿਰਾਂ ਦੀ ਗੱਲ ਸੁਣਨ ਤੋਂ ਬਾਅਦ ਲੋਕਾਂ 'ਚ ਜਾ ਕੇ ਅਸੀਂ ਨਸ਼ਰ ਕਰਨੀ ਹੁੰਦੀ ਹੈ। ਪਰੰਤੂ ਈਓ ਸਾਹਿਬ ਦਾ ਜੋ ਨਜ਼ਰੀਆ ਹੈ, ਕੁਛ ਰਿਪੋਰਟਰ ਚਹੇਤੇ ਰੱਖੇ ਹੋਏ ਨੇ ਇਹਨਾਂ ਨੇ, ਜੋ ਇਹਨਾਂ ਦੀ ਜੈਸਮੈਨ ਨੇ ਔਰ ਇਹਨਾਂ ਦੇ ਕਹੇ ਤੇ ਖਬਰਾਂ ਚਲਾਉਂਦੇ ਹੈ। ਅਸੀਂ ਉਸ ਗੱਲ ਦੀ ਤਾਇਦ ਮਜ਼ੀਦ ਨਹੀਂ ਕਰਦੇ, ਪਰ ਫਿਰ ਵੀ ਸਾਨੂੰ ਪਤਾ ਹੈ ਕਿ ਈਓ ਸਾਹਿਬ ਦਾ ਨਜ਼ਰੀਆ ਹੈ ਕੁਛ ਰਿਪੋਰਟਰਾਂ ਪ੍ਰਤੀ ਬੜਾ ਮਾੜਾ ਹੈ, ਜੋ ਕਿ ਪੱਖ ਦੇਣ ਤੋਂ ਭੱਜ ਰਹੇ ਨੇ। ਭਗਵੰਤ ਮਾਨ ਸਰਕਾਰ ਨੂੰ ਸਾਡੀ ਬੇਨਤੀ ਹੈ, ਹਲਕਾ ਵਿਧਾਇਕ ਨੂੰ ਬੇਨਤੀ ਹੈ ਕਿ ਇਹੋ ਜਿਹੇ ਅਧਿਕਾਰੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਜਿਹੜੇ ਆਪਣੀ ਡਿਊਟੀ ਕੁਤਾਹੀ ਵਰਤ ਰਹੇ ਨੇ। ਪਤਾ ਲੱਗਿਆ ਸੀ ਇਹ ਜੋ ਕਾਰਜ ਹੈ ਇਹ ਨਜਾਇਜ਼ ਕਬਜ਼ਿਆਂ ਦਾ ਐਸਓ ਸਾਹਿਬ ਦੇ ਕੋਲ ਹੈ। ਐਸਓ ਸਾਹਿਬ ਦੇ ਕੋਲ ਤਿੰਨ ਚਾਰ ਕਮੇਟੀਆਂ ਹੋਰ ਵੀ ਨੇ ਜੋ ਮੰਗਲਵਾਰ ਤੇ ਸੋਮਵਾਰ ਆਉਂਦੇ ਹੈ, ਪਰੰਤੂ ਉਹਨਾਂ ਦੀ ਐਬਸੈਂਟ ਦੇ ਵਿੱਚ ਈਓ ਸਾਹਿਬ ਰਿਸਪੌਂਸੀਬਲ ਨੇ, ਜਿਨ੍ਹਾਂ ਨੇ ਇਸ ਗੱਲ ਦਾ ਜਵਾਬ ਦੇਣਾ ਹੁੰਦਾ ਹੈ। ਪਰੰਤੂ ਈਓ ਸਾਹਿਬ ਵੱਲੋਂ ਸਫੀਸ਼ੀਐਂਟ ਜਵਾਬ ਨਾ ਦੇਣਾ ਇਹ ਸਾਬਤ ਕਰਦਾ ਕਿ ਦਾਲ ਵਿੱਚ ਕੁਝ ਕਾਲਾ ਹੈ ਜਾਂ ਕਿ ਹੋਟਲ ਵਾਲਿਆਂ ਨਾਲ ਮਿਲੀ ਭੁਗਤ ਹੈ, ਜਿਸ ਕਰਕੇ ਉਹਨਾਂ ਦਾ ਨਜਾਇਜ਼ ਕਬਜ਼ਾ ਕੀਤਾ ਛਡਾਉਣ ਦੇ ਵਿੱਚ ਅਸਮਰੱਥ ਨੇ। ਔਰ ਉਸ ਗੱਲ ਨੂੰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹੁਣ ਕੁਝ ਨਹੀਂ ਕਰ ਸਕਦੇ, ਜਦੋਂ ਬਣ ਰਿਹਾ ਸੀ ਉਦੋਂ ਹੀ ਕਾਰਵਾਈ ਕਰਨੀ ਚਾਹੀਦੀ ਸੀ, ਹੁਣ ਤਾਂ ਬਣ ਚੁੱਕਿਆ, ਹੁਣ ਅਸੀਂ ਕੁਝ ਨਹੀਂ ਕਰ ਸਕਦੇ। ਸੋ ਦੋਰਾਹਾ ਤੋਂ ਗੁਰਦੀਪ ਦੇ ਨਾਲ ਲਾਲ ਸਿੰਘ ਮੰਗਟ।